ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਜੋੜ ਮੇਲਾ ਪਿੰਡ ਰੱਤਾ ਕਦੀਮ, ਜ਼ਿਲ੍ਹਾ ਕਪੂਰਥਲਾ ਵਿੱਚ ਧੰਨ ਬਾਬਾ ਗਰੀਬ ਸ਼ਾਹ ਜੀ ਦੇ ਅਸਥਾਨ ਤੇ ਮਨਾਇਆ ਜਾ ਰਿਹਾ ਹੈ। ਪਹਿਲਾਂ ਬਾਬਾ ਜੀ ਦੇ ਅਸਥਾਨ ਦੇ ਨੇੜੇ ਬਣੇ ਗੁਰਦੁਆਰਾ ਸਾਹਿਬ, ਜਿਸ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਹੋਏ। ਗੁਰਦੁਆਰਾ ਸਾਹਿਬ ਦਾ ਅੱਡ ਪ੍ਰਬੰਧ ਹੈ। ਉਪਰੰਤ ਉੱਥੇ ਕਥਾ ਕੀਰਤਨ ਦੇ ਪ੍ਰਵਾਹ ਚੱਲੇ। ਗੁਰਦੁਆਰਾ ਸਾਹਿਬ ਸੰਗਤ ਨੇ ਲਾਹਾ ਲਿਆ ਤੇ ਇਹ ਅੱਜ ਧੰਨ ਬਾਬਾ ਗਰੀਬ ਸ਼ਾਹ ਜੀ ਦਾ ਜੋੜ ਮੇਲਾ ਹੈ। ਇਸ ਸਥਾਨ ਤੇ ਮੁਖੀ ਬਾਬਾ ਜੀ ਬਾਬਾ ਹਰਨਾਮ ਸਿੰਘ ਔਰ ਸਾਧ ਸੰਗਤ ਇਸ ਜੋੜ ਮੇਲੇ ਦਾ ਪ੍ਰਬੰਧ ਕਰਦੀ ਹੈ। ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਸਭ ਦਾ ਬਾਬਾ ਹਰਨਾਮ ਸਿੰਘ ਇਸ ਸਥਾਨ ਦੇ ਮੁਖੀ ਬਾਬਾ ਜੀ, ਸੰਗਤਾਂ, ਰੱਤਾ ਕਦੀਮ ਦੀ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਤੇ ਸਭ ਪ੍ਰਮਾਤਮਾ ਦਾ ਨਾਮ ਜਪੋ, ਕਿਸੇ ਦੀ ਨਿੰਦਿਆ ਨਾ ਕਰੋ, ਕਿਸੇ ਦੇ ਧਰਮ ਦੀ ਨਿੰਦਿਆ ਨਾ ਕਰੋ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅੱਲਾਏ। ਇਹ
ਕੀ ਨਾਂ ਤੁਹਾਡਾ ਜੀ?
ਸਰਦਾਰ ਗੁਰਮੀਤ ਸਿੰਘ।
ਤੁਸੀਂ ਇਸ ਜਗ੍ਹਾ 'ਚ ਕੀ ਸੇਵਾ ਕਰਦੇ ਹੋ ਜਿੱਥੇ ਮੇਲਾ ਲੱਗ?
ਸਾਡੇ ਬਜ਼ੁਰਗ ਸੇਵਾ ਪਹਿਲਾਂ ਕਰਦੇ ਸੀਗੇ, ਉਹਨਾਂ ਬਹੁਤ ਸਾਡੇ ਸੁਰ ਤੋਂ ਪਹਿਲਾਂ ਦੇ ਸੇਵਾ ਕਰਦੇ ਸੀਗੇ ਇੱਥੇ।
ਅੱਛਾ ਜੀ।
ਉਹਨਾਂ ਦੀ ਹੁਣ ਡੈਥ ਹੋ ਗਈ ਡੈਥ ਹੋ ਚੁੱਕੀ ਹੈ ਅਠਾਰਾਂ ਮਈ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਅੱਛਾ ਜੀ।
ਹੁਣ ਇੱਥੇ ਬਾਬਾ ਹਰਨਾਮ ਸਿੰਘ ਜੀ ਸੇਵਾ ਕਰ ਰਹੇ ਆ।
ਕਿੱਦਾਂ ਕੀ ਬਾਬਾ ਹਰਨਾਮ ਸਿੰਘ ਜਿਹੜੇ ਗੱਦੀ ਸੀਗੇ।
ਹਾਂਜੀ, ਉਹ ਗੱਦੀ ਤੇ ਉਹਨਾਂ ਨੂੰ ਗੱਦੀ ਦਿੱਤੀ, ਉਹ ਸੇਵਾ ਕਰ ਰਹੇ ਆ।
ਜਿੱਦਾਂ ਕਿ ਇਹ ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਮੇਲਾ ਇੱਕ ਹਫ਼ਤਾ ਤਕਰੀਬਨ ਚੱਲਦਾ ਵਾ।
ਇਸ ਮੇਲੇ ਵਿੱਚ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹੋਣੀਆਂ ਮੱਥਾ ਟੇਕਣ ਆਪਣੀ ਆਸਥਾ।
ਦੂਰੋਂ ਦੂਰੋਂ ਸੰਗਤਾਂ ਆ ਰਹੀਆਂ। ਪਹਿਲੋਂ ਅਖੰਡ ਪਾਠ ਗੁਰਦੁਆਰਾ ਸਾਹਿਬ ਖੁੱਲ੍ਹਦੇ ਆ ਲੜੀਵਾਰ, ਤੇ ਅੱਜ ਦੋ ਖੰਡਾ ਪਟਨਾ ਸਾਹਿਬ ਦੇ ਭੋਗ ਪਏ ਆ।
ਹਾਂਜੀ।
ਭੋਗਾਂ ਤੋਂ ਬਾਅਦ ਉਪਰੰਤ ਕੀਰਤਨ ਦਰਬਾਰ ਹੋਇਆ ਵਾ, ਤੇ ਹੁਣ ਲੰਗਰ ਪਾਣੀ ਚੱਲ ਰਿਹਾ ਵਾ ਮੇਲੇ ਵਿੱਚ।
ਠੀਕ ਹੈ। ਤੁਸੀਂ ਆਪਣਾ ਲੋਕਾਂ ਨੂੰ ਕੀ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਸੇਜ ਇਹ ਦਿੰਦੇ ਆ ਵੀ ਨਸ਼ਿਆਂ ਤੋਂ ਰਹਿਤ ਰਹਿਣ ਤੇ ਖੁਸ਼ੀ ਵਸਣ ਸਾਰੀਆਂ ਸੰਗਤਾਂ ਆਪੋ ਆਪਣੀ ਥਾਈਂ। ਨਸ਼ੇ ਦਾ ਬਹੁਤ ਜ਼ਿਆਦਾ ਭਰਪੂਰ।
ਕੀ ਨਾਂ ਤੁਹਾਡਾ ਜੀ?
ਅਮਰਜੀਤ ਸਿੰਘ,
ਅਮਰਜੀਤ ਸਿੰਘ। ਇਹ ਕੀ ਨਾਮ ਆ ਪਿੰਡ ਦਾ ਜਿੱਥੇ ਮੇਲਾ ਲੱਗਾ ਅੱਜ?
ਪਿੰਡ ਰੱਤਾ ਕਦੀਮ, ਮੇਲਾ ਡੇਰਾ ਬਾਬਾ ਗਰੀਬ ਸ਼ਾਹ।
ਹਾਂਜੀ। ਇਹ ਕਿੰਨਵਾਂ ਮੇਲਾ ਵਾ?
ਮੇਲਾ ਅਸੀਂ ਸਾਡੇ ਜਨਮ ਤੋਂ ਪਹਿਲਾਂ ਦੇ ਚੱਲਿਆ ਆਉਂਦਾ, ਹੁਣ ਸਾਨੂੰ ਵੀ ਨਹੀਂ ਪਤਾ ਕਿੰਨਾ ਕਿੰਨਾ ਪੁਰਾਣਾ, ਲੇਕਿਨ ਇਹ ਆ ਵੀ ਇਹ ਪਤਾ ਨਹੀਂ ਕਿੰਨਾ ਸਦੀਆਂ ਤੋਂ ਚੱਲਿਆ ਆਉਂਦਾ।
ਪਾਕਿਸਤਾਨ ਵੇਲੇ ਵੀ ਲੱਗਦਾ ਰਿਹਾ, ਬਜ਼ੁਰਗ ਦੱਸਦੇ ਆ।
ਇਹ ਜਿਹੜੀ ਜਗ੍ਹਾ ਵਾ, ਇਹਦਾ ਜਗ੍ਹਾ ਦਾ ਨਾਮ ਕੀ ਹੈ?
ਜਗ੍ਹਾ ਬਾਬਾ ਗਰੀਬ ਸ਼ਾਹ ਪੀਰਾਂ ਦੀ ਜਗ੍ਹਾ।
ਇਸ ਜਗ੍ਹਾ ਦਾ?
ਇੱਥੇ ਬਾਬਿਆਂ ਦੇ ਜਿਹੜੇ ਅ, ਸੰਗਤਾਂ ਆਉਂਦੀਆਂ ਨਾ, ਉਹਨਾਂ ਦੇ ਫੰਡ ਚੋਂ ਗੁਰਦੁਆਰਾ ਸਾਹਿਬ ਬਣਿਆ। ਇੱਥੇ ਆਏ ਸਾਲ ਲੜੀ ਅਖੰਡ ਪਾਠਾਂ ਦੀ ਚੱਲਦੀ ਆ।
ਅੱਛਾ ਜੀ।
ਜਿੱਦਾਂ ਮੇਲੇ ਦੇ ਛਿਆਂ ਸੱਤਾਂ ਖੰਡਾਂ ਪਾਠਾਂ ਦੀ ਲੜੀ ਚੱਲਦੀ ਰਹਿੰਦੀ ਆ। ਅੱਗੋਂ ਪਿੱਛੋਂ ਵੀ ਜਦੋਂ ਅਖੰਡ ਪਾਠ ਜਮ੍ਹਾਂ ਹੋ ਜਾਂਦੇ ਨਾ, ਉਦੋਂ ਫਿਰ ਲੜੀ ਚਲਾ ਦਈਦੀ ਆ।
ਤੇ ਵਾਹਿਗੁਰੂ ਜੀ, ਇਹ ਕਿੰਨੇ ਦਿਨ ਮੇਲਾ ਲੱਗਦਾ ਇਹਦਾ? ਮੇਲਾ ਕਿੰਨੇ ਦਿਨ ਲੱਗਦਾ?
ਮੇਲਾ ਇੱਕ ਹਫ਼ਤਾ, ਇੱਕ ਹਫ਼ਤੇ ਦੀ ਲੜੀ ਅਖੰਡ ਪਾਠ ਦਾ ਮੇਲਾ ਸ਼ੁਰੂ ਹੋ ਜਾਂਦਾ ਤੇ ਅੱਜ ਸਮਾਪਤੀ ਹੈ।
ਹਫ਼ਤਾ ਲੱਗ ਜਾਂਦਾ ਜੀ।
ਜੋ ਸੰਗਤਾਂ ਇੱਥੇ ਦੂਰ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹੋਣੀਆਂ ਇੱਥੇ ਤੇ।
ਪੱਚੀ ਹਾੜ ਤੇ ਸਮਾਪਤੀ ਹੁੰਦੀ ਹੈ ਮੇਲੇ ਦੀ। ਹਾਂਜੀ ਹਾਂਜੀ। ਐਨ ਆਰ I ਪੈਸਾ ਬਥੇਰਾ ਆਈ ਜਾਂਦਾ,
ਇੱਕ ਵਾਹਿਗੁਰੂ
ਪੈਸਾ ਆਈ ਜਾਂਦਾ, ਚੜਾਵਾ ਆਉਂਦਾ।
ਉਹਨਾਂ ਸਾਰਾ ਕੰਮ ਹੋਈ ਜਾਂਦਾ।
ਜਿਹੜੇ ਬੱਚੇ ਗਏ ਹੋਏ ਇੱਥੇ ਸੁੱਖਣਾ ਸੁੱਖ, ਜਿਹੜੇ ਸੁੱਖਣਾ ਸੁੱਖ ਕੇ ਜਾਂਦੇ ਹੈਗੇ ਨਾ ਇੱਥੋਂ ਬਾਹਰ ਜਾਂਦੇ ਆ, ਉਹ ਘੱਲਦੇ ਆ।
ਇੱਕ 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 ਵਾਹਿਗੁਰੂ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ੇ ਵਿੱਚ ਵੜੀ ਪਈ ਆ, ਉਹਨਾਂ ਨੂੰ ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਨਸ਼ਿਆਂ ਤੋਂ ਬਚਣਾ ਚਾਹੀਦਾ। ਸਾਡਾ ਤੇ ਇਹੀ ਕਹਿਣਾ ਕਿ ਨਸ਼ਿਆਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਇਹ ਤੋਂ ਆਉਣ ਵਾਲੀ ਸੰਗਤ ਨੂੰ, ਬੱਚਿਆਂ ਨੂੰ, ਨਵੀਂ ਪੀੜ੍ਹੀ ਨੂੰ ਇਹੋ ਸਾਡਾ ਕਹਿਣਾ ਕਿ ਨਸ਼ਿਆਂ ਤੋਂ।
ਸਭ ਕੀ ਨਾਮ ਤੁਹਾਡਾ ਜੀ?
ਸੁੱਚਾ ਸਿੰਘ।
ਸੁੱਚਾ ਸਿੰਘ। ਤੇ ਕੀ ਨਾਮ ਆ ਪਿੰਡ ਦਾ ਜਿੱਥੇ ਇਹ ਸਾਲਾਨਾ ਮੇਲਾ?